ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੇ ਆਇਓ, ਨਾਨਕ ਪ੍ਰਭ ਸਾਥ। ਹੋਵੈ ਸਿਫਤ ਖਸਮ ਦੇ, ਨੂਰ ਅਰਸਾਂ ਕੁਰਸਾਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਖੰਭ ਵਿਕੰਦੜੀ ਜੇ ਲਹਾਂ, ਕਿੰਨਾ ਸਾਵੀਂ ਤੋਲ। ਤਨ ਜੜਾਈ ਆਪਣੇ, ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਂਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਜਿਥੇ ਹਰ ਅਰਾਧਿਐ, ਤਿਥੇ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੇ, ਹੋਰ ਤੋ ਬਿਦਲ ਆਨਾ ਜਾਈ। ਜਿਥੇ ਹਰਿ ਅਰਾਧਿਐ, ਤਿਥੇ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਵਸੇ, ਹੋਰਤ ਬਿਦਲ ਆਨਾ ਜਾਈ। ਹਰ ਧਨ ਸੰਚਿਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਸਤ ਸੰਗਤੇ ਸੰਗ ਹਰ ਧਨ ਖੱਟਿਐ, ਹੋਰ ਤੇ ਹੋਰਤ ਪਾਏ, ਹਰ ਧਨ ਕਿਤੇ ਨਾ ਪਾਈ।
ਹਰ ਰਤਨੇ ਕਾ ਵਾਪਾਰੀਆ, ਹਰ ਰਤਨ ਧਨ ਵਿਆਜੇ, ਕੱਚੇ ਕੇ ਵਪਾਰੀਏ, ਵਾਕ ਹਰ ਧਨ ਲਿਆ ਨਾ ਜਾਈ। ਹਰ ਧਨ ਤਨ ਜਵਾਹਰ ਮਾਣਕ, ਹਰ ਧੰਨੇ ਨਾਲ ਅੰਮ੍ਰਿਤ ਵੇਲੇ ਵਤੇ, ਹਰ ਭਗਤੇ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੇ ਨਾਹੀ। ਹਲਤ ਪਲਤ ਹਰ ਧੰਨੇ ਕੇ ਭਗਤਾਂ ਕੋ ਮਿਲੀ ਵਡਿਆਈ। ਹਰ ਧਨ ਨਿਰਭਉ ਸਦਾ ਸਦਾ ਸਥਿਰ ਹੈ, ਸਾਚਾ ਹਰ ਧਨ ਅਗਨੀ ਤਸਕਰੇ ਪਾਣੀ ਜਮਦੂਤੇ ਕਿਸੇ ਕਾ ਗਵਾਇਆ ਨਾ ਜਾਈ। ਹਰ ਧਨ ਕਉ ਉਚੱਕਾ ਨੇੜ ਨ ਆਵੇ, ਜਮ ਜਗਾਤੇ ਡੰਡ ਨਾ ਲਗਾਏ। ਸਾਕਤੇ ਪਾਪ ਕਰਕੇ ਵਿਖਿਆ ਤਨ ਸੰਚਿਆ, ਤਿਨਾ ਇਕ ਵਿਖ ਨਾਲ ਨਾ ਜਾਏ। ਹਲਤੇ ਵਿੱਚ ਸਕਤ ਦੁਹੇਲੇ ਭਏ, ਤੋ ਛੁੜਕ ਗਿਆ ਅੱਗੇ, ਪਲਤ ਸਕਤ ਹਰ ਦਰਗੇ ਢੋਏ ਨਾ ਪਾਏ। ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲੱਦ ਚਲਾਏ। ਇਸ ਹਰ ਧੰਨੇ ਕਾ ਤੋਟਾ ਕਦੇ ਨ ਆਵੇ, ਜਨ ਨਾਨਕ ਕੋ ਗੁਰ ਸੋਝੀ ਪਾਏ। ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਇਸ ਹਰ ਧੰਨੇ ਕਾ ਤੋਟਾ ਕਦੇ ਨ ਆਵੇ, ਜਨ ਨਾਨਕ ਕੋ ਗੁਰ ਸੋਝੇ ਪਾਏ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਹੈ, ਰਾਗ ਸੂਹੀ ਸੱਤ ਸੌ ਤੇਤੀ ਅਤੇ ਚੌਂਤੀ ਅੰਗ ਤੇ ਸੁਭਾਏਮਾਨ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਜੋ ਆਪਾਂ ਨੇ ਸਰਵਣ ਕੀਤਾ ਹੁਕਮਨਾਮੇ ਰਾਹੀਂ। ਆਓ ਥੋੜਾ ਇਸ ਤੋਂ ਚਾਨਣਾ ਪਾਈਏ।
ਜਿਥੇ ਹਰਿ ਅਰਾਧੀਐ ਤਿਥੇ ਹਰਿ ਮਿੱਤ ਸਹਾਈ ਹੈ ਭਾਈ। ਜਿਸ ਜਗ੍ਹਾ ਤੇ ਵੀ ਹਰੀ ਪ੍ਰਭੂ ਦੀ ਅਰਾਧਨਾ ਕੀਤੀ ਜਾਵੇ, ਹਰੀ ਨਾਮ ਸਿਮਰਿਆ ਜਾਵੇ, ਉਹ ਹਰੀ ਪ੍ਰਭੂ ਮਿੱਤਰ ਬਣ ਕੇ ਉੱਥੇ ਹੀ ਆ ਕੇ ਸਹਾਇਕ ਹੋ ਜਾਂਦਾ ਹੈ, ਸਹਾਇਤਾ ਕਰਦਾ ਹੈ। ਗੁਰ ਕਿਰਪਾ ਤੇ ਹਰਿ ਮਨ ਵਸੇ, ਹੋਰਤ ਬਿਧ ਲਿਆ ਨਾ ਜਾਈ। ਗੁਰੂ ਦੀ ਕਿਰਪਾ ਨਾਲ ਉਹ ਹਰੀ ਪ੍ਰਭੂ ਮਨੁੱਖ ਦੇ ਮਨ ਵਿੱਚ, ਹਿਰਦੇ ਵਿੱਚ ਆ ਵਸਦਾ ਹੈ। ਪਰ ਗੁਰੂ ਦੀ ਕਿਰਪਾ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਨਾਲ ਹਰੀ ਪ੍ਰਭੂ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਈ ਸਖਾਈ। ਰਹਾਉ। ਇਸ ਲਈ ਹੇ ਭਾਈ, ਹਰੀ ਨਾਮ ਧਨ ਨੂੰ ਹੀ ਇਕੱਠਾ ਕਰਨਾ ਚਾਹੀਦਾ ਹੈ। ਇਹ ਹਰੀ ਨਾਮ ਧਨ ਹੀ ਹੈ ਜਿਹੜਾ ਇਸ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਮਿੱਤਰ ਬਣਦਾ ਹੈ। ਸਤ ਸੰਗਤੀ ਸੰਗ ਹਰ ਧਨ ਖੱਟੀਏ, ਹੋਰ ਤੇ ਹੋਰ ਤੋ ਪਾਈ, ਹਰ ਧਨ ਕਿਤੇ ਨਾ ਪਾਈ। ਹੇ ਭਾਈ, ਇਹ ਹਰੀ ਪ੍ਰਭੂ ਦਾ ਨਾਮ ਰੂਪ ਧਨ ਸਤ ਪੁਰਸ਼ਾਂ ਦੀ ਸੰਗਤ ਵਿੱਚ ਟਿਕ ਕੇ ਹੀ ਖੱਟਿਆ ਜਾਂਦਾ ਹੈ। ਇਹ ਹਰੀ ਨਾਮ ਧਨ ਕਿਸੇ ਵੀ ਹੋਰ ਥਾਂ ਤੋਂ ਤੇ ਕਿਸੇ ਵੀ ਹੋਰ ਉਪਾਅ ਨਾਲ, ਯਤਨ ਨਾਲ ਕਦੇ ਵੀ ਨਹੀਂ ਮਿਲਦਾ ਹੈ। ਹਰ ਰਤਨੇ ਕਾ ਵਪਾਰੀਆ ਹਰ ਰਤਨ ਧਨ ਵਿਆਜੇ, ਕੱਚੇ ਕੇ ਵਪਾਰੀਏ ਵਾਕ ਹਰ ਧਨ ਲਿਆ ਨਾ ਜਾਈ। ਪ੍ਰਭੂ ਦੇ ਨਾਮ ਰੂਪੀ ਰਤਨਾਂ ਦਾ ਵਪਾਰੀ ਹੀ ਇਸ ਹਰੀ ਨਾਮ ਰੂਪੀ ਰਤਨ ਨੂੰ, ਨਾਮ ਧਨ ਨੂੰ ਵਿਆਜਦਾ ਹੈ, ਖਰੀਦਦਾ ਹੈ, ਪਰ ਕੱਚੇ ਧਨ ਦੇ ਭਾਵ ਨਾਸਵੰਤ ਪਦਾਰਥਾਂ ਦੇ ਵਪਾਰੀ ਸੰਸਾਰ ਦੇ ਮਾਇਕ ਪਦਾਰਥ ਹੀ ਖਰੀਦਦੇ ਹਨ। ਇਹਨਾਂ ਵਪਾਰੀਆਂ ਵਰਗੇ ਕੱਚੇ ਧਨ ਦੇ ਵਪਾਰੀ ਇਸ ਸੱਚਾ ਤੇ ਸਦਾ ਕਾਇਮ ਰਹਿਣ ਵਾਲਾ ਨਾਮ ਧਨ ਪ੍ਰਾਪਤ ਨਹੀਂ ਕਰ ਸਕਦੇ ਤੇ ਨਾ ਹੀ ਲੈ ਸਕਦੇ ਹਨ। ਹਰ ਧਨ ਰਤਨ ਜਵਾਹਰ ਮਾਣਕ, ਹਰ ਧਨੇ ਨਾਲ ਅੰਮ੍ਰਿਤ ਵੇਲੇ ਵਤੇ ਹਰ ਭਗਤੀ ਹਰ ਲਿਵ ਲਾਈ ਹੈ। ਭਾਈ, ਹਰੀ ਪ੍ਰਭੂ ਦਾ ਨਾਮ ਵੀ ਇੱਕ ਧਨ ਹੈ ਤੇ ਇਹ ਧਨ ਰਤਨ ਹੀਰਿਆਂ ਮੋਤੀਆਂ ਵਾਂਗ ਹੀ ਬਹੁਤ ਕੀਮਤੀ ਹੈ।
ਸਗੋਂ ਅਜਿਹੇ ਕੀਮਤੀ ਪਦਾਰਥਾਂ ਤੋਂ ਵੀ ਵਧੀਆ ਕੀਮਤੀ ਹੈ। ਪ੍ਰਭੂ ਦੇ ਭਗਤ ਅੰਮ੍ਰਿਤ ਵੇਲੇ ਜਾਗ ਕੇ ਵੰਤਰ ਦੇ ਵੱਤਰ ਦੇ ਵੇਲੇ, ਭਾਵ ਠੀਕ ਸਮੇਂ ਤੇ ਉੱਠ ਕੇ ਇਸ ਪ੍ਰਭੂ ਦੇ ਨਾਮ ਨਾਲ ਆਪਣੀ ਲਿਵ ਜੋੜਦੇ ਹਨ। ਜਿਵੇਂ ਧਰਤੀ ਵਿੱਚ ਠੀਕ ਵੱਤਰ ਆ ਜਾਣ ਤੇ ਉਸ ਵਿੱਚ ਬੀਜ ਬੀਜਿਆ ਜਾਂਦਾ ਹੈ, ਬੀਜ ਚੰਗੀ ਤਰ੍ਹਾਂ ਫਲਦਾ ਫੁੱਲਦਾ ਹੈ, ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦੇ ਨਾਮ ਵਿੱਚ ਸੁਰਤੀ ਜੋੜਨ ਨਾਲ ਆਤਮਿਕ ਜੀਵਨ ਬਹੁਤ ਚੰਗੀ ਫਲਦਾ ਫੁੱਲਦਾ ਹੈ। ਹਰਿ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਖੁੱਟੇ ਨਾਹੀ। ਅੰਮ੍ਰਿਤ ਵੇਲੇ ਵੱਤਰ ਦੇ ਵੇਲੇ, ਭਾਵ ਠੀਕ ਚੰਗੇ ਸਮੇਂ ਉੱਠ ਕੇ ਜਾਗ ਕੇ ਬੀਜਿਆ ਹੋਇਆ ਇਹ ਪ੍ਰਭੂ ਨਾਮ ਦਾ ਧਨ ਭਗਤ ਜਨ, ਸੇਵਕ ਜਨ ਆਪ ਹੀ ਖਾਂਦੇ ਵਰਤਦੇ ਰਹਿੰਦੇ ਹਨ, ਹੋਰਨਾਂ ਨੂੰ ਵੀ ਵਰਤਾਉਂਦੇ ਰਹਿੰਦੇ ਹਨ ਤੇ ਇਹ ਨਾਮ ਧਨ ਕਦੇ ਮੁੱਕਦਾ ਵੀ ਨਹੀਂ, ਘਟਦਾ ਨਹੀਂ ਹੈ। ਹਲਤ ਪਲਤ ਹਰ ਧੰਨੇ ਕੀ ਭਗਤਾਂ ਕੋ ਮਿਲੀ ਵਡਿਆਈ। ਇਸ ਹਰੀ ਨਾਮ ਧਨ ਦੇ ਕਾਰਨ, ਭਾਵ ਪ੍ਰਭੂ ਦਾ ਨਾਮ ਸਿਮਰਨ ਦੀ ਬਰਕਤ ਨਾਲ ਭਗਤ ਜਨਾਂ ਨੂੰ, ਸੇਵਕਾਂ ਨੂੰ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਭਾਵ ਇਸ ਜਗਤ ਵਿੱਚ ਵੀ ਤੇ ਰੱਬ ਦੀ ਦਰਗਾਹ ਵਿੱਚ ਵੀ ਵਡਿਆਈ ਮਿਲਦੀ ਹੈ, ਇੱਜ਼ਤ ਮਿਲਦੀ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ, ਸਾਚਾ ਇਹੋ ਹਰ ਧਨ ਅਗਨੀ ਤਸਕਰੇ ਪਾਣੀਏ ਜਮਦੂਤੇ ਕਿਸੇ ਕਾ ਗਵਾਇਆ ਨਾ ਜਾਈ। ਇਹ ਹਰੀ ਧਨ ਨਿਰਭਉ ਹੈ, ਇਸ ਨੂੰ ਕਿਸੇ ਕਿਸਮ ਦਾ ਕੋਈ ਵੀ ਡਰ ਨਹੀਂ, ਖਤਰਾ ਨਹੀਂ ਹੈ, ਸਦਾ ਹੀ ਸਥਿਰ ਰਹਿੰਦਾ ਹੈ, ਟਿਕਿਆ ਰਹਿੰਦਾ ਹੈ ਤੇ ਸਦਾ ਲਈ ਇਹ ਕਾਇਮ ਰਹਿੰਦਾ ਹੈ। ਇਸ ਨਾਮ ਧਨ ਨੂੰ ਅੱਗ ਜਲਾ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ, ਪਾਣੀ ਇਸ ਨੂੰ ਡੋਬ ਨਹੀਂ ਸਕਦਾ ਤੇ ਨਾ ਹੀ ਜਮਦੂਤ ਇਸ ਨੂੰ ਖੋਹ ਸਕਦਾ ਹੈ। ਇਹ ਧਨ ਤਾਂ ਅਜਿਹਾ ਹੈ ਕਿ ਕਿਸੇ ਕੋਲੋਂ ਵੀ ਤੇ ਕਿਸੇ ਤਰ੍ਹਾਂ ਵੀ ਇਸ ਧਨ ਦਾ ਨੁਕਸਾਨ ਨਹੀਂ ਕੀਤਾ ਜਾ ਸਕਦਾ। ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਗਾਤੀ ਡੰਡ ਨ ਲਗਾਈ। ਹੋਰ ਤੇ ਹੋਰ ਕੋਈ ਚੋਰ ਉਚੱਕਾ, ਧਾੜਵੀ, ਲੁਟੇਰਾ ਇਸ ਨਾਮ ਧਨ ਦੇ ਨੇੜੇ ਤੱਕ ਵੀ ਫਟਕ ਨਹੀਂ ਸਕਦਾ ਤੇ ਮਸੂਲ ਲੈਣ ਵਾਲੇ ਮਸੂਲੀਏ ਵਾਂਗ ਜਮਦੂਤ ਵੀ ਇਸ ਧਨ ਦੇ ਨੇੜੇ ਮਸੂਲ ਕੋਈ ਟੈਕਸ ਨਹੀਂ ਲਗਾ ਸਕਦਾ।
ਸਾਕਤੀ ਪਾਪ ਕਰਕੇ ਬਿਖਿਆ ਧਨ ਸੰਚਿਆ, ਤਿੰਨਾ ਇਕ ਵਿਖ ਨਾਲ ਨਾ ਜਾਈ। ਸਾਕਤ ਮਨੁੱਖ ਨੇ, ਭਾਵ ਪ੍ਰਭੂ ਨਾਲ ਟੁੱਟੇ ਹੋਏ ਮਨੁੱਖਾਂ ਨੇ ਪਾਪ ਕਰਕੇ ਜ਼ਹਿਰ ਰੂਪ ਮਾਇਆ ਧਨ ਹੀ ਇਕੱਠਾ ਕੀਤਾ ਹੈ, ਪਰ ਇਹ ਮਾਇਆ ਧਨ ਵੀ ਮੌਤ ਸਮੇਂ ਮਰਨ ਲੱਗਿਆਂ ਇਸ ਕਦਮ ਵੀ ਨਾਲ ਨਹੀਂ ਜਾਂਦਾ। ਹਲਤੇ ਵਿੱਚ ਸਾਕਤ ਦੁਹੇਲੇ ਭਏ ਹੱਥੋਂ ਛੁੜਕ ਗਿਆ, ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਇਸ ਮਾਇਆ ਧਨ ਦੀ ਮਸਤੀ ਵਿੱਚ ਟਿਕ ਕੇ ਪਰਮਾਤਮਾ ਤੋਂ ਟੁੱਟੇ ਹੋਏ ਇਹ ਸਾਕਤ ਮਨੁੱਖ ਇਸ ਲੋਕ ਵਿੱਚ, ਭਾਵ ਇਸ ਜੀਵਨ ਵਿੱਚ ਦੁਖੀ ਹੀ ਰਹੇ ਤੇ ਮਰਨ ਵੇਲੇ ਇਹ ਧਨ ਨਾਲ ਨਾ ਟੁਰਿਆ ਅਤੇ ਅੱਗੇ ਪਰਲੋਕ ਵਿੱਚ ਜਾ ਕੇ ਵੀ ਇਸ ਝੂਠੇ ਧਨ ਦੇ ਮੋਹ ਵਿੱਚ ਹੰਕਾਰੇ ਹੋਏ ਸਾਕਤ ਮਨੁੱਖ ਨੂੰ ਪ੍ਰਭੂ ਦੀ ਦਰਗਾਹ ਵਿੱਚ, ਪ੍ਰਭੂ ਦੀ ਹਜ਼ੂਰੀ ਵਿੱਚ ਕੋਈ ਆਸਰਾ ਨਾ ਮਿਲਿਆ, ਕੋਈ ਥਾਂ ਨਹੀਂ ਮਿਲੀ। ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲਦ ਚਲਾਈ। ਹੇ ਸੰਤ ਜਨੋ, ਪ੍ਰਭੂ ਦੇ ਨਾਮ ਰੂਪ ਧਨ ਦਾ ਮਾਲਕ ਪ੍ਰਭੂ ਆਪ ਹੀ ਹੈ ਤੇ ਇਹ ਸਾਹ ਪ੍ਰਭੂ ਜਿਸ ਮਨੁੱਖ ਨੂੰ ਇਹ ਨਾਮ ਧਨ ਦਿੰਦਾ ਹੈ, ਉਹ ਮਨੁੱਖ ਹੀ ਇਸ ਨਾਮ ਧਨ ਰੂਪ ਸੌਦੇ ਨੂੰ ਲੈ ਕੇ ਵਿਆਜ ਕੇ ਇਸ ਜੀਵਨ ਨੂੰ ਵਿਚਾਰਦਾ ਹੈ। ਇਸ ਹਰ ਧੰਨੇ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਹਰ ਸੋਝੀ ਪਾਈ। ਹੈ ਨਾਨਕ, ਇਹ ਗੱਲ ਸਭ ਨੂੰ ਕਹਿ ਕੇ ਹੇ ਭਾਈ, ਇਸ ਹਰੀ ਨਾਮ ਧਨ ਵਿੱਚ ਕਦੀ ਕੋਈ ਕਮੀ ਨਹੀਂ ਹੁੰਦੀ। ਇਹਦੇ ਵਪਾਰ ਵਿੱਚ ਕਦੀ ਵੀ ਕੋਈ ਤੋਟਾ ਨਹੀਂ ਆਉਂਦਾ, ਕਦੀ ਘਾਟਾ ਨਹੀਂ ਪੈਂਦਾ ਹੈ। ਭਾਈ, ਗੁਰੂ ਨੇ ਆਪਣੇ ਸੇਵਕ ਨੂੰ ਇਸ ਗੱਲ ਦੀ ਸੋਝੀ ਦੇ ਦਿੱਤੀ ਹੈ, ਇਸ ਗੱਲ ਚੰਗੀ ਤਰ੍ਹਾਂ ਸਮਝਾ ਦਿੱਤੀ ਹੈ। ਇਸ ਵਾਸਤੇ ਭਾਈ ਨਾਮ ਜਪੋ, ਨਾਮ ਧਨ ਇਕੱਠਾ ਕਰੋ। ਜੋ ਸੰਸਾਰੀ ਧਨ ਇਕੱਠਾ ਕਰਨੇ ਹਾਂ, ਉਸੇ ਤਰ੍ਹਾਂ ਆਪ ਨੂੰ ਵਾਹਿਗੁਰੂ ਵਾਹਿਗੁਰੂ ਜਪ ਕੇ ਨਾਮ ਧਨ ਇਕੱਠਾ ਕਰਨਾ ਹੈ, ਜੋ ਇੱਥੇ ਵੀ ਸੰਗੀ ਤੇ ਅੱਗੇ ਵੀ ਸੰਗੀ ਸਾਥੀ ਰਹੇਗਾ। ਸੋ ਭਾਈ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲਣਾ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।